ਇਹ ਜਿਹੜਾ ਉਦਘਾਟਨ ਆ ਜੀ, ਪਹਿਲਾਂ ਤਾਂ ਤੁਹਾਨੂੰ ਜੀ ਆਇਆਂ ਨੂੰ ਸਾਰਿਆਂ ਨੂੰ। ਜਿਹੜਾ ਉਦਘਾਟਨ ਕੀਤਾ ਜਾ ਰਿਹਾ ਹੈ, ਇਹ ਅੰਮ੍ਰਿਤ 2 ਦਾ ਪ੍ਰੋਜੈਕਟ ਆ। ਇਹ 40.25 ਕਰੋੜ ਰੁਪਈਆ ਲੱਗਣਾ ਇੱਥੇ, ਜਿਹਦੇ ਵਿੱਚੋਂ ਜਿਹੜਾ 26 ਕਰੋੜ, 25.46 ਕਰੋੜ ਰੁਪਈਆ ਜਿਹੜਾ ਉਹ ਲੱਗਣਾ ਵਾਟਰ ਸਪਲਾਈ ਸੀਵਰੇਜ ਬੋਰਡ ਤੇ, ਵਾਟਰ ਸਪਲਾਈ ਤੇ। ਤੇ ਜਿਹੜਾ ਲੱਗਣਾ ਵਾ ਬਾਕੀ ਜਿਹੜੀ ਉਹ ਵਾ ਅਮਾਉਂਟ, ਉਹ ਲੱਗਣੀ ਆ ਜਿੱਥੋਂ ਕਿਤੋਂ ਆਪਾਂ ਪਾਈਪ ਲੰਘਾਵਾਂਗੇ, ਉਹਦੀ ਟੁੱਟ ਭੱਜ ਹੋਊਗੀ, ਉੱਤੇ ਲੱਗਣੇ ਪੈਸੇ।
ਕਾਰਨ ਕੀ ਇੱਕ ਜਿਹੜੇ ਕਿ ਸ਼ਿਵ ਕਲੋਨੀ ਦਾ ਜਿਹੜੇ ਕਿ ਅੰਮ੍ਰਿਤ 2 ਦਾ ਜਿਹੜਾ ਕਿ ਵਾਟਰ ਸਪਲਾਈ ਦਾ ਕੰਮ ਬੰਦ ਵਾ, ਇੱਥੇ ਦੇ ਵਿਧਾਇਕ ਪਹਿਲਾਂ ਵੀ ਕਹਿ ਰਹੇ ਕਿ ਤੁਹਾਡੇ ਵੱਲੋਂ ਕੰਮ ਬੰਦ ਕਰਾਇਆ ਗਿਆ, ਤਾਂ ਉਹ ਕੀ ਹੈ, ਕੀ ਕਾਰਨ ਕੀ ਆ?
ਇਦਾਂ ਦੀ ਕੋਈ ਗੱਲ ਨਹੀਂ, ਸਾਡੇ ਵੱਲੋਂ ਕੋਈ ਕੰਮ ਬੰਦ ਨਹੀਂ ਕਰਾਇਆ ਗਿਆ ਸੀ। ਐਕਚੁਅਲੀ ਕੰਮ ਹੀ ਅੱਜ ਸ਼ੁਰੂ ਹੋਇਆ। ਪਹਿਲਾਂ ਤਾਂ ਸਿਰਫ ਇੱਕ ਉਹ ਸੀਵਰੇਜ ਦੀ ਪਾਈਪਲਾਈਨ ਜੋੜਨ ਨੂੰ ਕੰਮ ਉਹ ਪੱਟੀ ਗਈ ਸੀ ਲਾਈਨ, ਉਹਨੂੰ ਹੀ ਅੰਮ੍ਰਿਤ 2 ਦਾ ਨਾਮ ਦਿੱਤਾ ਗਿਆ ਉਹਦਾ ਵਿਧਾਇਕ ਵੱਲੋਂ। ਜਿਹੜਾ ਕੰਮ ਉਹ ਐਕਚੁਅਲੀ ਅੱਜ ਸ਼ੁਰੂ ਹੋਇਆ।
ਤਾਂ ਜਿਹੜੇ ਕਿ ਆਮ ਲੋਕਾਂ ਦੇ ਜਿਹੜੇ ਕਿ ਪਾਈਪਾਂ ਵੀ ਟੁੱਟ ਜਾਂਦੀਆਂ, ਤਾਂ ਠੇਕੇਦਾਰ ਵੱਲੋਂ ਲੋਕਾਂ ਨੂੰ ਹਰਾਸਮੈਂਟ ਵੀ ਹੋ ਰਹੀ ਹੈ, ਤਾਂ ਕੀ ਉਹ ਕੰਮ ਨਾਲ ਨਾਲ ਲੋਕਾਂ ਦੇ ਰਿਪੇਅਰ ਵੀ ਕਰਵਾਈ ਜਾਊਗੀ ਠੇਕੇਦਾਰ ਵੱਲੋਂ?
ਬਿਲਕੁਲ। ਇਹਦੇ ਵਿੱਚ ਨਾ ਜਿਹੜਾ ਦੇਖੋ, ਤੁਹਾਨੂੰ ਉਹੀ ਗੱਲ ਮੈਂ ਅੱਗੇ ਦੱਸੀ, ਜਿਹੜਾ 40.25 ਕਰੋੜ ਦਾ ਜਿਹੜਾ ਪ੍ਰੋਜੈਕਟ ਆ ਉਹ ਪਾਈਪਲਾਈਨ ਵਿਛਾਉਣ ਦਾ ਵਾ, ਤੇ ਜਿਹੜੀ ਹੈਗਾ ਵਾ ਜਿਹੜੇ ਬਾਕੀ ਭਾਈ ਦੇ ਪੈਸੇ ਆ, 40.25 ਕਰੋੜ ਵਿੱਚੋਂ ਜਿਹੜੇ 25.46 ਕਰੋੜ ਰੁਪਈਆ ਜਿਹੜਾ ਉਹ ਪਾਈਪਲਾਈਨ ਵਿਛਾਉਣ ਦਾ, ਜਿਹੜੇ 15 ਕਰੋੜ ਦੇ ਕਰੀਬ ਆ ਉਹ ਰਿਪੇਅਰ ਦਾ ਵਾ। ਜੇ ਕਿਸੇ ਦੀ ਪਾਈਪ ਟੁੱਟ ਜਾਂਦੀ ਜਾਂ ਕੋਈ ਸੜਕ ਤੋੜਦੇ ਆ ਉਹਨੂੰ ਪਾਉਣ ਲਈ, ਤਾਂ ਉਹ ਰਿਪੇਅਰ ਲਈ ਆ, ਬਾਅਦ ਚੋਂ ਰਿਪੇਅਰ ਹੋ ਸਕੇ ਉਹਦੀ।
ਇਹ ਠੇਕੇਦਾਰ ਵੱਲੋਂ ਕਹਿ ਲਓ ਕਿ ਪਬਲਿਕ ਨੂੰ ਹਰਾਸਮੈਂਟ ਤਾਂ ਨਹੀਂ ਹੋਊਗੀ ਜਿਹੜੇ ਕਿ ਕੰਮ ਦੇ ਪ੍ਰੋਜੈਕਟ ਦੇ ਵਿੱਚ?
ਬਿਲਕੁਲ ਨਹੀਂ ਹਰਾਸਮੈਂਟ ਹੋਊਗੀ ਜੀ। ਆਹ ਦੇਖੋ, ਆਹ ਮੈਨੂੰ ਲੱਗਦਾ 25 ਤੋਂ 30 ਸਾਲ ਹੋ ਗਏ ਆ, ਗਲੀ 'ਚ ਕਿਤੇ ਪਈ ਨਹੀਂ ਹੋਣੀ ਪਾਈਪਲਾਈਨ, ਜਿੱਥੇ ਅੱਜ ਪਾਉਣ ਜਾ ਰਹੇ ਅਸੀਂ।
ਆਉਣ ਵਾਲੇ ਟਾਈਮ ਤੇ ਹੋਰ ਕੀ ਏਜੰਡੇ ਰਹੋਗੇ ਸ਼ਹਿਰ ਦੇ ਡਿਵੈਲਪਮੈਂਟ ਲਈ?
ਆਉਣ ਵਾਲੇ ਟਾਈਮ 'ਚ ਤੁਸੀਂ ਦੇਖੋ ਜੀ, ਜਿਹੜੀ ਇਹ ਗੱਲ ਮੈਂ ਕਰਦਾ ਵਾਂ, 4 ਕਰੋੜ 85 ਲੱਖ ਰੁਪਇਆ ਇੱਕ ਆਇਆ ਹੋਇਆ ਸ਼ਹਿਰ ਨੂੰ, ਜਿਹੜੀਆਂ ਸੜਕਾਂ ਜਿਹਦੇ ਨਾਲ ਰਿਪੇਅਰ ਹੋਣਗੀਆਂ, ਬਣਨਗੀਆਂ ਨਵੀਆਂ। ਉਸ ਤੋਂ ਬਾਅਦ 9 ਕਰੋੜ ਰੁਪਈਏ ਦਾ ਦੁਬਾਰਾ ਆ ਗਿਆ ਸਰਕਾਰ ਵੱਲੋਂ, ਜਿਹੜਾ ਸੜਕਾਂ ਜਿਹੜੀਆਂ ਰਹਿੰਦੀਆਂ ਵਾ ਉਹ ਵੀ ਪੈ ਚੁੱਕੀਆਂ। ਆਲਮੋਸਟ ਪੂਰੇ ਸ਼ਹਿਰ ਦੀਆਂ ਸੜਕਾਂ ਅਗਲੇ ਦਿਨਾਂ 'ਚ ਨਵੀਆਂ ਬਣ ਜਾਣਗੀਆਂ। ਔਰ ਸਾਡੀ ਕੋਸ਼ਿਸ਼ ਆ ਕਿ ਜਿਹੜਾ ਸਾਡਾ ਵਿਕਾਸ ਪਿਛਲੇ ਦਿਨਾਂ 'ਚ ਨਹੀਂ ਹੋ ਸਕਿਆ, ਉਹਨੂੰ ਪੂਰਾ ਕਰਕੇ ਔਰ ਸ਼ਹਿਰ ਨੂੰ ਇੱਕ ਵਧੀਆ ਸ਼ਹਿਰ ਬਣਾਇਆ ਜਾਵੇ।